ਅੱਜ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦਿਆਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਜੀ ਦੇ ਕਾਫਲੇ ਵਿੱਚ ਡੀਸੀ ਦਫ਼ਤਰ ਦੀ ਪਾਇਲਟ ਨਾਲ ਸਾਹਮਣਿਓਂ ਆ ਰਹੀ ਕਾਰ ਵਾਲੇ ਵੱਲੋਂ ਰੋਡ ਸਾਈਡ ਟੱਕਰ ਮਾਰਨ ਨਾਲ ਚਾਰ ਪੁਲਿਸ ਕਰਮੀ ਜ਼ਖਮੀ ਹੋਏ ਹਨ। ਕਾਰ ਵਾਲਾ ਵੀ ਜ਼ਖਮੀ ਹੈ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਵੱਲੋਂ ਖੁਦ ਜ਼ਖਮੀਆਂ ਨੂੰ ਗੱਡੀਆਂ ਵਿੱਚੋਂ ਬਾਹਰ ਕੱਢਿਆ ਗਿਆ। ਕਾਫਲੇ ਵਿੱਚ ਮੌਜੂਦ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਏ ਗਏ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ report, Public Hulchal News channel, Dera Baba Nanak.
ਹੁਣ ਬਚਾਅ ਹੋ ਗਿਆ, ਬਚਾਅ ਹੋ ਗਿਆ ਭਾਈ, ਬਚਾਅ ਹੋ ਗਿਆ।
ਤਿੰਨ ਚਾਰ ਬੰਦੇ ਜਾਈਓ ਜਾ ਜਾ ਆ ਜਾ ਯਾਰ।
ਜਿਹੜਾ ਕਾਫਲੇ ਵਿੱਚ ਐਕਸੀਡੈਂਟ ਹੋਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਅ, ਸਾਡਾ ਅ, ਪਹਿਲਾਂ ਅ, ਸਵੇਰੇ ਨੌ ਵਜੇ ਪ੍ਰੋਗਰਾਮ ਸੀਗਾ, ਮੈਂ ਨੌ ਵਜੇ ਉੱਥੇ ਜਲੰਧਰ ਪਹੁੰਚ ਗਿਆ ਸੀ। ਉਸ ਤੋਂ ਬਾਅਦ ਦੂਸਰਾ ਸੀਗਾ, ਅਸੀਂ ਅ, ਆ ਰਹੇ ਸੀਗੇ ਤੇ ਸਕਾਟ ਗੱਡੀ ਸੀਗੀ ਇੱਕ, ਉਹ ਅੱਗੇ ਸੀਗੀ, ਇੱਕ ਸਾਹਮਣੇ ਉਹ ਬਹੁਤ ਏਐਫਪੀ ਸੀਗੀ ਗੱਡੀ, ਮੇਰਾ ਖਿਆਲ ਮੈਨੂੰ ਪਤਾ ਨਹੀਂ ਲਿਖਿਆ ਸੀਗਾ, ਉਹ ਬਹੁਤ ਫਾਸਟ ਆਈ ਤੇ ਉਹ ਕਾਫਲੇ ਦੀ ਅੱਗੇ ਐਸਕੋਰਟ ਦੇ ਨਾਲ ਟਕਰਾ ਗਈ। ਕਾਫਲੇ ਵਾਲੀ ਗੱਡੀ ਜਿਹੜੀ ਸੀਗੀ ਉਹ ਪਲਟ ਗਈ ਔਰ ਉਹ ਦੂਸਰੀ ਗੱਡੀ ਸੀਗੀ ਜਿਹੜੀ, ਉਹਦਾ ਵੀ ਅ, ਨੁਕਸਾਨ ਹੋਇਆ। ਔਰ ਅਸੀਂ ਅ, ਨਾਲ ਜਿਹੜੀ ਕਾਫਲੇ ਦੇ ਵਿੱਚ ਐਂਬੂਲੈਂਸ ਚੱਲ ਰਹੀ ਸੀਗੀ, ਅਸੀਂ ਤੁਰੰਤ ਜਿਹੜੀ ਆ ਉਹ ਸਪੌਟ ਗੱਡੀ ਉਹਨੂੰ ਸਿੱਧੀ ਕੀਤਾ। ਉਹਦੇ ਵਿੱਚੋਂ ਜ਼ਖਮੀ ਹੋ ਚੁੱਕੇ ਸੀਗੇ ਪੁਲਿਸ ਵਾਲੇ ਜਾਂ ਦੂਸਰਾ ਮੁੰਡਾ ਜਿਹੜਾ ਦੂਸਰੀ ਗੱਡੀ ਚਲਾ ਰਿਹਾ ਸੀਗਾ, ਉਹ ਵੀ ਅ, ਅ, ਸ਼ਾਇਦ ਉਹਦੀ ਲੱਤ ਫ੍ਰੈਕਚਰ ਹੋਈ ਸੀਗੀ। ਉਹਨੂੰ ਵੀ ਅਸੀਂ ਉਸੇ ਹੀ ਐਂਬੂਲੈਂਸ ਦੇ ਵਿੱਚ ਅ, ਸਾਰੇ ਹਸਪੀਟਲਾਈਜ਼ ਕਰਾਤੀ ਨੇ। ਪਰਮਾਤਮਾ ਦੇ ਅੱਗੇ ਇਹੋ ਅਰਦਾਸ ਬੇਨਤੀ ਹੈ ਕਿ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਦੇ ਵਿੱਚ।